ਕਹਿੰਦੀ ਹੈ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ।
ਕਾਲੇ ਵਾਲੀ ਪਾਣੀ ਲਈ
ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਉਰੇ ਮੈਨੂੰ ਲੱਗਦਾ ਜੀ ਕੁਛ ਕਾਲਾ ਕਾਲਾ ਜਿਹਾ ਲੱਗ ਗਿਆ। ਆ ਆ ਗਈ ਜੀ ਮੇਰੇ ਕੋਲ ਪਲੇਟ। ਮੇਰੀ ਘਰ ਵਾਲੀ ਹੋ ਗਈ ਜੀ ਬਿਮਾਰ। ਹਾਏ, ਮੈਂ ਤਾਂ ਹੀ ਅੱਜ ਥੋੜਾ ਜਿਹਾ ਸੈਡ ਸੈਡ ਵੀਡੀਓ ਸ਼ੁਰੂ ਕਰ ਰਿਹਾ।
ਕਾਲਾ ਮੂੰਹ
ਕਾਲਾ ਮੂੰਹ ਕਰਕੇ ਮੈਂ ਵੀਡੀਓ ਸ਼ੁਰੂ ਕਰ ਰਿਹਾ। ਇੱਥੇ ਮੈਨੂੰ ਲੱਗਦਾ ਵੀ ਮੇਰੇ ਕਾਲਸ ਵਾਲੇ ਹੱਥ ਲੱਗ ਗਏ, ਕੋਈ ਸਰੀਆ ਬੰਦਾ ਬੰਦਾ ਜੀ। ਮੈਂ ਉੱਪਰ ਨੂੰ ਆ ਗਿਆ ਸੀ।
ਲੈ
ਮੈਨੂੰ ਸੁੱਖੋ ਭੈਣ ਜੀ ਨੇ ਦੱਸਿਆ ਵੀ ਭਾਬੀ ਜੀ ਨੇ ਵੀ ਸੰਦੀਪ ਨੇ ਸਵੇਰ ਦੀ ਨੇ ਅੱਜ ਰੋਟੀ ਨਹੀਂ ਖਾਧੀ।
ਰੋਟੀ ਨਹੀਂ ਖਾਧੀ।
ਬਾਰਾਂ ਸਾਢੇ ਬਾਰਾਂ ਦਾ ਟਾਈਮ ਹੋ ਗਿਆ ਵੀ ਬੈੱਡ 'ਪਰ ਪਈ ਆਰਾਮ ਫਰਮਾ ਰਹੀ ਹੈ। ਫਿਰ ਮੈਂ ਪੁੱਛਿਆ ਭਾਈ ਆ ਕੇ ਜੇ ਨਾ ਹੁਣ ਕੰਮ ਵੱਧ ਗਿਆ ਜੀ ਥੋੜ੍ਹਾ ਜਿਹਾ ਜ਼ਿਆਦਾ ਘਰ ਦੇ ਵਿੱਚ, ਕਿਉਂ ਮਿਸਤਰੀ ਲੱਗੇ ਵੇ ਆ ਅਤੇ ਤਿੰਨ ਚਾਰ ਨਾਲ ਦਿਹਾੜੀਦਾਰ ਲੱਗੇ ਵੇ ਆ। ਉਹਨਾਂ ਦਾ ਪ੍ਰਸ਼ਾਦਾ ਪਕਾਉਣਾ ਅਤੇ ਉਹਦੇ ਕਰਕੇ ਨਾ ਵੀ ਬਾਂਦ ਨਾ ਜਿਹੜਾ ਇਹਨਾਂ ਦਾ ਉਹ ਇੱਕ ਐਕਸੀਡੈਂਟ ਹੋ ਗਿਆ ਸੀ, ਮੇਰੀ ਘਰ ਵਾਲੀ ਗਿਰ ਗਈ ਤੀ ਜੀ, ਪੌੜੀਆਂ ਪਰ ਤੇ ਗਿਰ ਗਈ ਤੀ, ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ। ਅਤੇ ਨਾ ਉਹਦੇ ਵਿਚਾਰੀ ਦੇ ਇੱਥੇ ਸੱਟ ਲੱਗੀ ਸੀ। ਮੇਰੇ ਕੋਲ ਪੈਸੇ ਪੂਸੇ ਹੈ ਨਹੀਂ ਅਤੇ ਮੇਰੇ ਤੇ ਇਲਾਜ ਨਹੀਂ ਚੰਗੀ ਤਰ੍ਹਾਂ ਕਰਵਾ ਹੋਇਆ ਜੀ ਜ਼ਿਆਦਾ।
ਲੱਗ ਗਿਆ ਛੱਡਣ ਆਪਣੀਆਂ
ਹੈਂ ਅਤੇ ਇਹ ਮੈਨੂੰ ਗੱਲਾਂ ਗੱਲਾਂ 'ਚ ਸੁਣਾਉਂਦੀ ਹੈ ਨਾ ਵੀ ਮੇਰਾ ਇਲਾਜ ਨਹੀਂ ਕਰਾਇਆ, ਮੈਂ ਤਾਂ ਮੈਂ ਸੈਟਿਸਫਾਈ ਕਰਦਾ ਆਪਣੇ ਆਪ ਨੂੰ ਵੀ ਮੇਰੇ 'ਤੇ ਭਾਈ ਇਲਾਜ ਕਰਵਾ ਨਹੀਂ ਹੋਇਆ ਚੰਗੀ ਤਰ੍ਹਾਂ ਅਤੇ ਇਹ ਵਿਚਾਰੀ ਤੰਗ ਪਰੇਸ਼ਾਨ ਹੈ ਮੇਰੇ 'ਤੇ ਬਹੁਤ। ਹਾਂ, ਹੁਣ ਮੈਂ ਭਾਈ ਆਇਆ ਜੀ ਪ੍ਰਸ਼ਾਦਾ ਪ੍ਰਸ਼ੂਦਾ ਨੂੰ ਗਰਮ ਕਰਕੇ ਛਕਾਇਆ। ਸੁੱਖੋ ਭੈਣ ਜੀ ਕੋਲ ਤਾਂ ਮੰਨਦੀ ਹੋਣੀ ਤੀ ਵੀ ਮੈਂ ਛਕਣਾ ਹੀ ਨਹੀਂ। ਹਾਂ, ਇੱਧਰ ਮਿਲੋ ਜੀ।
ਛੱਕਣਾ ਦੀ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੀ ਸਾਰੀ ਬਾਂਹ ਦੁਖਦੀ
ਅੱਛਾ ਜੀ। ਉਹਦੇ ਕਰਕੇ ਫਿਰ ਮੈਂ ਹੁਣ ਹੁਣ ਮੈਂ ਚਮਚੇ ਚਮਚੇ ਮੈਂ ਇਹਦੇ ਮੂੰਹ 'ਚ ਪਾਏ ਜੀ ਬੁਰਕੀਆਂ।
ਕੁਛ ਨਹੀਂ ਪਾਇਆ ਜੀ ਮੈਂ ਆਪਣੇ ਆਪ ਖਾਧੀ ਆ ਬਿੰਗੇ ਹੱਥ ਨਾਲ
ਮੈਂ ਇਹਦੇ- ਨਹੀਂ ਜੀ ਨਹੀਂ ਜੀ, ਨਹੀਂ। ਮੈਂ ਇਹਨੂੰ ਪ੍ਰਸ਼ਾਦਾ ਛਕਾ ਕੇ ਹਟਿਆ ਜੀ ਹੁਣ ਹੁਣ ਗਰਮ ਗਰਮ। ਤੇ ਇਹ ਕਦਰ ਮੇਰੀ ਫੇਰ ਨਹੀਂ ਪਾਉਂਦੀ। ਹਾਂ।
ਕਦਰ ਪਾਉਣੀ ਹੈ ਜੀ ਇਹ ਨਹੀਂ ਮੇਰੀ ਕਦਰ ਪਾ
ਮੈਂ ਇਹਦੇ ਪਿੱਛੇ ਨਾ ਜੀ ਰੋਟੀਆਂ ਮੱਕੀ ਦੀਆਂ ਚੂਰ ਕੇ ਗਰਮ ਕਰਕੇ ਲੈ ਕੇ ਆਇਆ ਉੱਧਰ ਤੇ। ਨਹੀਂ, ਮੈਂ ਆਪ ਠੰਡੀ ਹੀ ਖਾ ਲੈਂਦਾ, ਮੈਂ ਆਪ ਜੇ ਖਾ ਖਾਣੀ ਹੋਵੇ ਨਾ ਮੈਂ ਗਰਮ ਕਰਕੇ ਹੀ ਖਾਂਦਾ ਹੈਗਾ।
ਅੱਛਾ ਜੀ
ਇਹਦੇ ਪਿੱਛੇ ਮੈਂ ਐਡੀ ਕੁਰਬਾਨੀ ਕਰੀ, ਗੈਸ ਬਾਲ ਕੇ, ਹਾਂ, ਸਬਜ਼ੀ
ਓਹੋ ਗੈਸ ਵਾਲ ਨੂੰ ਤਾਂ ਫੂਕ ਮਾਰ ਕੇ ਵਾਲਿਆ ਤਾਂ ਧੂੰਆਂ ਕੱਢਿਆ ਤਾਂ।
ਸਬਜ਼ੀ ਗਰਮ ਕਰਕੇ ਵਿੱਚ ਮੱਕੀ ਦੀਆਂ ਰੋਟੀਆਂ ਚੂਰ ਕੇ ਸਪੈਸ਼ਲ ਲੈ ਕੇ ਆਇਆ ਇਹਦੇ ਵਾਸਤੇ ਮੈਂ। ਹਾਂ, ਇਹ ਫੇਰ ਨਹੀਂ ਮੇਰੀ ਕਦਰ ਪਾਉਂਦੀ, ਚਲੋ ਇਹਦੀ ਮਰਜ਼ੀ।
ਤੁਸੀਂ ਮੇਰੀ ਨਾ ਬਾਂਹ ਦਿਖਾ ਕੇ ਆਓ
ਬਾਹਰ ਨੂੰ ਕੋਈ ਨਹੀਂ, ਠੰਡ ਹੈਗੀ ਹੈ ਜ਼ਿਆਦਾ।
ਠੰਡ ਜਦ ਤੀ ਇੰਨੀ ਜਦ ਤਾਂ ਦੁਖੀ ਨਹੀਂ
ਆ ਆ ਮੂਵ ਵਾਲੇ ਹੁਣ ਇੰਨਾ, ਹੁਣ ਮੇਰੀ ਗੱਲ ਸੁਣੋ ਜੀ, ਦਸ ਦਸ ਬੰਦੇ ਦਾ ਪ੍ਰਸ਼ਾਦਾ ਬਣਾਉਣਾ ਪੈ ਜਾਵੇ, ਫਿਰ ਜ਼ੋਰ ਲਾਉਣਾ ਪੈ ਜਾਵੇ, ਆਟਾ ਵੀ ਗੁੰਨਣਾ ਆਪੇ ਬਣਾਉਣਾ ਵੀ। ਹੈਂ, ਸੁੱਖੋ ਭੈਣ ਜੀ ਕਈ ਦਿਨਾਂ ਤੋਂ ਤੁਹਾਨੂੰ ਪਤਾ ਸੀ ਵੀ ਉਹਨਾਂ ਨੂੰ ਦਿੱਕਤ ਚੱਲਦੀ ਸੀ, ਹੁਣ ਇਹ ਬੈੱਡ ਪਰ ਪੈ ਗਈ, ਹੁਣ ਸੁੱਖੋ ਭੈਣ ਜੀ ਕਾਇਮ ਹੋ ਗਈ ਥੋੜ੍ਹੀ ਜੀ। ਹੈਂ, ਹੁਣ ਸਵੇਰ
ਕਿੱਥੇ ਪੈ ਗਈ ਮੈਂ ਰਾ ਪੈਣ ਨੂੰ ਵੀ ਨਹੀਂ ਜੀ ਕਰਦਾ ਇੱਕ ਬਾਂਹ ਦੁਖਦੀ ਆ ਅੱਜ ਤਾਂ ਮੈਂ ਨਾ ਸਵੇਰੇ ਕਿਹਾ ਵੀ ਜੇ ਇੱਕ ਵੀ ਹੁੰਦੀ ਨਾ ਇੱਕ ਨਾਲ ਹੀ ਕੰਮ ਕਰੀ ਜਾ।
ਹੂੰ ਚਲੋ। ਇਹਦਾ ਡਾਟਾ ਜੀ ਦੋ ਜੀ ਬੀ ਢਾਈ ਜੀ ਬੀ ਖਤਮ ਹੋ ਲਿਆ ਬਾਰਾਂ ਵਜੇ ਤੱਕ।
ਹਾਂ, ਮੈਂ ਫੋਨ ਦੇਖਦੀ ਪਈ ਆ ਘਰ ਵਾਈਫਾਈ ਚੱਲਦਾ ਡਾਟਾ ਤਾਂ ਹੈ ਵੀ ਨਹੀਂ ਇਹ ਚ।
ਉਹ ਮੈਂ ਭੁੱਲ ਗਿਆ ਥੋੜਾ ਘਰ ਦੇ ਘਰ ਦੇ ਵਾਈਫਾਈ ਦਾ ਡਾਟਾ ਖਤਮ ਹੋ ਗਿਆ ਜੀ।
ਤੁਹਾਡਾ ਤਾਂ ਨਹੀਂ ਹੋਇਆ?
ਮੇਰੀ ਵੀ ਵੈਲਿਡਿਟੀ ਖਤਮ ਨਾਲ ਦੀ ਹੋਆ ਜੀ ਬਸ ਤੁਹਾਨੂੰ ਪਤਾ ਹੀ ਹੈ ਹਾਲਾਤ ਕੀ ਜਿਹੇ ਆ।
ਦੀਦੀ!
ਦੀਦੀ ਆ ਜਾ ਭਾਈ ਸੁਣ ਲੈ ਇਹਦੇ ਦੁੱਖ। ਮੈਂ ਕਾਹਨੂੰ ਇਹਦੇ ਦੁੱਖ ਸੁਣਦਾ ਦੀਦੀ ਉਹ ਸੁਣੂਗੀ ਇਹਦੇ ਦੁੱਖ।
ਜਾ ਕੇ ਆਉਣਾ ਡਾਕਟਰ ਦੇ ਆਪਾਂ ਨੇ।
ਕਿਹੜੇ ਡਾਕਟਰ ਤੇ ਜਾਣਾ?
ਸਰਜੀਤ ਦੇ।
ਸਰਜੀਤ ਨੇ ਜੀ ਜਦ ਪਹਿਲਾਂ ਇਹਨੂੰ ਲਿਖ ਗਿਆ ਤਾਂ ਉਹ ਜਦੇ ਕਹਿ ਦਿੰਦਾ ਮੈਂ ਆਪਰੇਸ਼ਨ ਕਰ ਦਿੰਦਾ ਹੁਣ ਉਹਨੇ ਫੇਰ ਉਹਨੇ ਕਹਿਣਾ ਮੈਂ ਆਪਰੇਸ਼ਨ ਕਰ ਦਿੰਦਾ। ਗੱਲ ਕਹਾਣੀ ਕੋਈ ਹੈ ਨਹੀਂ ਵਿੱਚ। ਕੁਛ ਟੁੱਟਿਆ ਹੋਵੇ ਬੰਦੇ ਦਾ ਫੇਰ ਤਾਂ ਮੰਨਿਆ ਵੀ ਆਪਾਂ ਆਪਰੇਸ਼ਨ ਕਰਾ ਲਿਓ।
ਅਕਸਰ ਨੂੰ ਹੱਡੀਆਂ ਦਾ ਸਪੈਸ਼ਲਿਸਟ ਆ। ਉਹਨੂੰ ਕੁਛ
ਸਪੈਸ਼ਲਿਸਟ ਹੋਰ ਵੀ ਬਥੇਰੇ ਆ ਛੱਡ ਯਾਰ।
ਪਹਿਲਾਂ ਮੈਂ ਗਈ ਸੀ ਉਹਨਾਂ ਨੇ ਤਾਂ ਕੁਛ ਕਰਿਆ ਨਹੀਂ ਹੈਗਾ।
ਹਾਂ। ਕਰਿਆ ਨਹੀਂ ਹੈਗਾ ਉਹਨਾਂ ਨੇ ਦਵਾਈਆਂ ਤਾਂ ਦਿੱਤੀਆਂ ਤੀਆਂ।
ਇਹ ਬੜਾ ਡਾਕਟਰ ਦਾ ਬਣ ਜਾਂਦਾ ਤੇਰੇ ਤੇਰਾ
ਕੀ ਹੋ ਗਿਆ? ਕੀ ਆਇਆ?
ਮੈਂ ਕਿਹਾ ਵੀ ਆਪਾਂ ਸਰਜੀਤ ਡਾਕਟਰ ਨੂੰ ਦਿਖਾ ਲੈ ਉਹਨੇ ਤਾਂ ਨਾ ਪੈਂਤੇ ਚਾਰੇ ਕਰ ਦੇਣਾ ਪਲੇਥੋਂ ਕਰਨਾ ਪਲੇਥੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤਾਂ ਸਵੇਰੇ ਸਵੇਰੇ ਨਾ ਜੀ ਯੁੱਧ ਚੱਲਣ ਲੱਗ ਜਾਂਦੇ ਆ। ਹੁਣ ਥੋੜੇ ਜਿਹੇ ਦਿਨਾਂ ਤੇ ਮੈਂ ਠੀਕ ਹੋ ਗਈ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੇ ਸੰਦੀਪ ਵਿਚਾਰੀ ਬਾਂਹ ਦੇ ਦਰਦ ਕਰਕੇ ਥੋੜੀ ਜਿਹੀ ਡੈਡ ਆ।
ਬੈਠ ਗਈ।
ਇੱਕ ਗੱਲ ਹੋਰ ਹੋਈ ਵੀ ਆ, ਮੈਂ ਉੱਧਰ ਗਰਮ ਪਾਣੀ ਲੈਣ ਗਈ, ਮੈਂ ਵੈਸੇ ਹੀ ਦੇਖਣ ਲੱਗ ਗਈ। ਮੈਂ ਕਿਹਾ ਵੀ ਕੋਈ ਊਂਓ ਬਸ ਚਾ ਉਹ ਥੱਲੇ ਨੂੰ, ਜਦ ਮੈਂ ਦੇਖਿਆ ਭੈਣੇ ਸੌ ਦਾ ਨੋਟ ਥੱਲੇ ਪਾਣੀ ਦੇ
ਬੈ ਢਾਈ ਸੌ ਰੁਪਿਆ ਤਾਂ
ਮੈਂ ਕਿਹਾ ਜੇ ਦੇਖ ਲਿਆ ਤੇਰੇ ਵੀਰ ਜੀ ਨੇ,
ਢਾਈ ਸੌ ਰੁਪਿਆ ਤਾਂ ਉੱਪਰ ਪਿਆ।
ਜੇ ਤੇਰੇ ਵੀਰ ਜੀ ਨੇ ਦੇਖ ਲਿਆ ਸਿੱਧੇ ਕਹਿਣਾ ਤੁਹਾਡੇ ਤਾਂ ਦਿਮਾਗ 'ਚ ਪੈ ਗਿਆ ਫਰਕ ਡੰਗਰਾਂ ਤੇ।
ਲੋਰ ਕਿਸੇ ਨੇ ਕੱਲ ਦੀ ਸਿੱਟੀ ਵੀ ਆ ਉਹ ਵਿੱਚ ਉਹਦੇ ਵਿੱਚ ਤੇ ਪੈਸੇ।
ਫੇ ਕੋਈ ਕੋਈ ਮਾੜਾ ਮੋਟਾ ਫੋਲ ਲਿਆ ਕਰ।
ਨਾ ਮੈਂ ਕੱਲ ਵਾਲੇ ਚ ਨਹੀਂ ਫੋਲੇ ਅੱਜ ਵਾਲੇ ਤਾਂ ਫੋਲੇ ਕੁੜਤਾ ਵੀ ਅੰਮੀ ਚ ਤਾਂ ਹੈ ਨਹੀਂ ਤਾਂ।
ਤੂੰ ਇਹ ਸੋਚ ਮੇਰੀ ਗੱਲ ਸੁਣ ਮੈਂ ਅੱਜ ਗੱਲ ਕਹਿੰਦਾ ਔਨ ਰਿਕਾਰਡ ਮੈਂ ਲੱਗਾ ਗਲਤ ਨਸ਼ੇ ਕਰਨ।
ਹੈ। ਚੈੱਕ ਕਰਨਾ ਵਿੱਕੀ।
ਉਹ ਫੜਨਾ ਕਿਵੇਂ ਤੁਸੀਂ ਜੇਬਾਂ ਜੁਬਾਂ 'ਚੋਂ ਮੇਰੇ ਚੈੱਕ ਕਰ ਲਿਆ ਕਰੋ ਸਮਾਨ।
ਹਾਂ।
ਤਾਂ ਤੁਹਾਨੂੰ ਕਲੀਅਰ ਹੋ ਜਾਣਾ ਵੀ ਮੈਂ ਕਿਆ ਖਾਂਦਾ ਕਿਆ ਪੀਂਦਾ।
ਤਾਂ
ਮੈਨੂੰ ਦੇ ਦੇ ਮਾੜਾ ਜਿਹਾ ਨਸ਼ੇ ਮੈਂ ਕੰਮ ਕਰ ਲੂੰਗੀ ਬਾਂਹ ਦੁਖਦੀ ਹੈ।
ਨਹੀਂ ਇਹ ਗੱਲ ਵਿੱਕੀ ਦੀ ਗੱਲ ਸਹੀ ਆ ਪਤਾ ਕਿਆ ਹੁੰਦਾ ਵੀ ਜੇ ਤਾਂ ਆਪਾਂ ਨੂੰ ਸ਼ੱਕ ਹੋਵੇ ਆਪਾਂ ਵੀ ਤਾਂ ਜੇਬਾਂ ਬੋਲੀਏ ਹਨਾ ਬਈ ਹੁਣ ਕਿਆ ਕਰੀਏ ਹੁਣ ਜੈਸਮੀਨ ਦਾ ਪਰਸ ਜਦ 1000 ਰੁਪਇਆ ਪਿਆ ਹੁੰਦਾ।
ਹੂੰ ਹੂੰ। ਇੱਕ ਪੈਸੇ ਧੋਣ ਨੂੰ ਬਹੁਤ ਤੇਜ਼ ਹੈ ਜੀ ਹੋਰ ਕੰਮਾਂ ਨੂੰ ਮੈਂ ਮਸ਼ੀਨ ਦਾ ਇਹਨਾਂ ਨੂੰ ਬਹੁਤ ਜ਼ਿਆਦਾ ਲਾਡ ਹੈ ਮਸ਼ੀਨ ਨੂੰ ਦੇਖ ਕੇ ਨਾ ਸਭ ਕੁਝ ਭੁੱਲ ਜਾਂਦੀ ਹੈ ਵੀ ਹਾਂ ਜੇਬਾਂ ਵੀ ਚੈੱਕ ਕਰਨੀਆਂ ਇਹਨਾਂ 'ਚ
ਸੱਚੀ ਗੱਲ ਆ।
ਆਏ।
ਕੁਛ ਆਇਆ ਤਾਂ ਨਹੀਂ।
ਮੇਰੇ ਕੋ ਹੈ ਨਹੀਂ ਨਾ ਇੰਨੇ ਪੈਸੇ ਤਾਂ ਕਰਕੇ ਫਿਰ ਮੈਨੂੰ ਪਤਾ ਨਹੀਂ ਵੀ ਪੈਸੇ ਵੀ ਹੁੰਦੇ ਆ।
ਫਿਰ ਤਾਂ ਹੁਣ ਤੂੰ ਅੱਜ ਤੇ ਐ ਸਮਝ ਲੈ ਵੀ ਤੈਂ ਪੈਸੇ ਇਕੱਠੇ ਕਰਨੇ ਆ।
ਹਾਂ।
ਅੱਛਾ ਇਕੱਠੇ ਕਰ ਇਕੱਠੇ ਕਰ।
ਹਾਂ ਇੱਕ ਗੱਲ ਜਿਹੜੇ ਹੋਏ ਤੇਰੇ ਨਹੀਂ ਜਿਹੜੇ ਹੋਏ ਤੇਰੇ ਉਹ ਦੱਸਤਾ ਭਾਈ ਨਿਕਲ ਗਿਆ ਗੱਲ ਖਤਮ।
ਬਸ ਜਿਹੜੇ ਜੇਬਾਂ 'ਚੋਂ ਨਿਕਲੇ ਤੇਰੇ ਦਸ ਤੇ ਦਸ ਤੇ। ਹਾਂ ਵੀ ਇੰਨੇ ਨਿਕਲ।
ਦੇ ਹੀ ਬਸ।
ਮਤਲਬ ਕਿ ਉਹ ਦੱਸਣਾ ਵੀ ਤਾਂ ਹੋਏ ਵੀ ਤੇਰੇ ਦਿਮਾਗ 'ਤੇ ਵਜਨ ਨਹੀਂ ਰਹੂਗਾ ਵੀ ਮੈਂ ਚੋਰੀ ਕੀਤੀ ਆ।
ਹੂੰ। ਹਾਂ।
ਅੱਛਾ।
ਸਮਝ ਗਈ?
ਹਾਂ।
ਮੇਰਾ ਹੁਣ ਦੇਖ ਆ ਵੀ ਸੁੱਜ ਗਿਆ।
ਇਸ ਕਰਕੇ। ਹੂੰ।
ਹੂੰ।
ਠੀਕ ਆ ਆ ਵੀ ਸੁੱਜਿਆ ਪਿਆ।
ਹੂੰ।
ਕੂਣੀ ਵੀ ਸੁੱਜੀ ਪਈ ਆ।
ਇਹ
ਅੱਛਾ।
ਇਹ ਦਿਖਾਉਣੀ ਕੀ ਨਹੀਂ ਹੈ
ਤਾਂ ਕੁਛ ਊਂ ਠੰਡ ਕਰਕੇ ਆ ਬਾਕੀ ਮੈਂ
ਹੂੰ।
ਇਹ ਜਦ ਇੰਨੀ ਠੰਡ ਦੀ ਜਦ ਤੱਕ ਦੁਖੀ ਨਹੀਂ।
ਵਿੱਕੀ ਨੂੰ ਇਹ ਕਹਿਣੀ ਆ ਸੰਦੀਪ ਹੁਣ ਕਈ ਦਿਨਾਂ ਤੋਂ ਮੈਂ ਪਈ ਰਹੀ ਤੇਰੇ ਪਰ ਕਿੰਨਾ ਜ਼ੋਰ ਇਹ ਕੰਮ ਦਾ।
ਹੁਣ ਜੇ ਮੈਂ ਘੰਟੇ
ਇਹ ਤਾਂ ਨਾ ਮੇਰੀ ਇਹਨਾਂ ਨੇ ਖਿੱਚਤੀ ਬਾਂਹ।
ਹਾਂ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਈ ਚੱਲ ਕੁਛ ਵੀ ਸਮਝ।
ਆ ਦੇ ਆ ਆ ਆ ਦੇ ਆ ਦੇ ਆ ਦੇ ਨੀਲ ਪਿਆ ਦਿਖਦਾ ਨੀ ਤੈਨੂੰ?
ਮੈਂ ਮੈਂ ਤੇ ਮਾਰੇ ਤੇ ਨਾ ਇੱਕ ਦਿਨ ਤੰਗ ਜਾ ਕਰਦੀ ਸੀ ਜ਼ਿਆਦਾ ਬੋਲਦੀ ਸੀ ਮੈਂ ਘਸੁੰਨ ਮੁੱਕੇ ਤਿੰਨ ਛੱਡੇ।
ਹੋਊਗੀ ਮੈਂ ਐਂ ਕਹਿੰਦੀ ਵੀ ਨਹੀਂ ਦਰਦ ਕਰਦੀ ਵੀ ਚੱਲ ਇੱਕ ਵਾਰ ਦਿਖਾਇਆ ਤੂੰ ਡਾਕਟਰ ਨੂੰ।
ਡਾਕਟਰ ਨੂੰ ਵੀ ਰਹਿਣ ਦੇਵੇ ਜੇ ਆਪਰੇਸ਼ਨ ਕਹਿੰਦਾ ਮੀਏ ਦਿਖਾ ਦੇ।
ਨਹੀਂ ਇਹਨੇ ਪਤਾ ਨਹੀਂ ਕਿਆ ਕਰਨਾ ਨਾ ਮਾਲਸੇ ਕਰਨੀ ਉਹਨੂੰ ਮੈਂ ਕਰ ਦੇਣੀ ਉਹਦੇ ਨਾਲ ਲਿਆ।
ਦੇ ਆਹ ਮਾਲਸ਼ ਕਰਨੀ ਆਉਂਦੀ ਆ।
ਹਾਂ ਨਹੀਂ ਆ ਮੋਰੀ ਉਹਦੀ ਕਰਦਾ ਜੋਗੀ ਜੋਗ ਨਹੀਂ ਬਾਹਰਲਾ ਜੋਗੀ ਸਿੱਧਾ। ਮਾਲਸ ਕਰਨ ਨੂੰ ਕਿਆ ਮਾਲਸ ਕਰਨ ਨੂੰ ਕਿਆ ਕਿ ਤੂੰ ਕੁਛ ਪੈਸਾ ਲਾਉਣਾ ਹੁੰਦਾ ਕੋਈ?
ਹਾਏ ਉਹ ਕੁਛ ਨਹੀਂ ਹੁੰਦਾ ਤੁਹਾਨੂੰ ਕੁਛ ਨਹੀਂ ਆਉਂਦਾ।
ਹਾਂ ਸਾਨੂੰ ਨਹੀਂ ਆਉਂਦਾ ਕੁਛ ਤੈਨੂੰ ਹੀ ਆਉਂਦਾ ਬੋਲਣਾ ਗਿੱਟ ਦੀ ਜੀਭ ਲੱਗੀ ਵੀ ਹੈ।
ਲੈ।
ਅਹ
ਬੋਲਦੀ ਨੂੰ ਕਿਹਦੇ ਨਾਲ ਬੋਲਣਾ ਮੈਂ ਨਹੀਂ ਬੋਲਦੀ ਤੇਰੇ ਨਾਲ।
ਉਹ ਉਹ ਮੇਰੀ ਘਰ ਵਾਲੀ ਨਾਰਾਜ਼ ਹੋ ਗਈ ਉਹ ਮੇ- ਉਹ ਮੇ- ਉਹ ਮੇਰਾ ਗੁੱਗਲੂ ਮੁਗਲੂ ਉਹ ਮੇਰਾ ਲੱਡੂ ਉਹ ਮੇਰਾ ਉਹ ਮੇਰੀ ਮਾਰਨੇ ਵਾਲੀ ਭੈਂਸ ਉਹ ਮੇਰੀ ਮਾਰਨੇ ਵਾਲੀ ਭੈਂਸ।
ਬਾਂਹ ਦੁਖਦੀ। ਆ ਦੇਖਿਆ ਕਿਆ ਕਹਿ ਗਿਆ?
ਲੈ।
ਮੇਰੇ ਕੋ ਹੈ ਹੀ ਨਹੀਂ ਕੁਛ ਮੇਰਾ ਸੱਜਾ ਹੱਥ ਖਰਾਬ ਹੋਇਆ ਵਿਆ। ਹੂੰ ਤਾਂ ਮੈਂ ਉਂਗਲੀ ਤੋੜ ਦੇਣੀ ਸੀ ਪਤਾ ਨਹੀਂ ਉਂਗਲੀਆਂ ਤੋੜਤੀ ਤੋੜਤੀ ਤੇ ਝਟਕਾ ਪੈ ਗਿਆ।
ਅਕੜੀ ਕੋ ਹਾਂ ਇਹ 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 ਗੱਲ ਨੋਟ ਕਰਨ ਵਾਲੀ ਹੈ ਜੀ।
ਇਹ ਵੀ ਹੋ ਸਕਦਾ ਹਾਂ ਇਹ ਵੀ ਹੋ ਸਕਦਾ। ਨਹੀਂ ਕਈ ਵਾਰ ਆਪਾਂ ਅਚਾਨਕ ਜਿਵੇਂ ਹੁਣ ਭੋਲੀ ਉਦਣ ਕਹਿੰਦੀ ਮੈਂ ਕੁੜੀ ਦੇ ਲੱਗੀ ਤੀ ਥੱਪੜ ਮਾਰਨ ਕਹਿੰਦੀ ਮੇਰੇ ਮੋਢੇ ਨੂੰ ਝਟਕਾ ਪੈ ਗਿਆ।
ਇਹ ਗੱਲ ਨੋਟ ਕਰਨ ਵਾਲੀ ਹੈ। ਹਾਂ ਉਹ ਵਿਚਾਰੀ ਕਈ ਦਿਨ ਤੰਗ ਆ।
ਮੇਰੇ ਤਾਂ ਨਾ ਗਰਦਨ ਦੇ ਵਿੱਚ ਦਰਦ ਜਾਂਦਾ ਨਾਲ ਗਰਦਨ ਦੇ ਵਿੱਚ ਕੰਨ ਦੇ ਥੱਲੇ।
ਹਾਂ।
ਮੈਨੂੰ ਇੰਨੀ ਤਕਲੀਫ ਆ ਆਪ ਹੱਸੀ ਜਾਂਦਾ ਸਾਰਾ ਦਿਨ ਮੇਰੇ ਤੇ।
ਯਾਰ ਇਹ ਤਾਂ ਸਾਨੂੰ
ਮੈਂ ਨਹੀਂ ਹੱਸਦਾ ਜੀ ਮੈਂ ਅਮ, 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 ਮੈਂ ਨਹੀਂ ਮੈਂ ਤੈਨੂੰ ਕਹਿੰਦਾ ਥੋੜਾ ਕੰਮ ਕਰ ਜ਼ਿਆਦਾ ਨਾ ਕਰ ਕਰੀ ਚੱਲ।
ਨਾ ਤਾਂ ਮੈਨੂੰ ਬੈਠਣਾ ਪਸੰਦ ਆ ਬੈੱਡ ਤੇ। ਲੈ।
ਮੈਂ ਹੋਰ ਕੁਛ ਹੋਰ ਕੁਛ।
ਜਾ ਜਿਹੜਾ ਕਰਦੀ ਆ ਉਹ ਚ ਹੋਰ ਦੁਖਦਾ।
ਹਾਂ ਫਿਰ ਹੁਣ ਕਿਆ ਕਰੀਏ ਹੱਲ ਬਾਈ?
ਦਿਖਾ ਕੇ ਆ।
ਦਿਖਾ ਕੇ ਆਇਆ ਜੀ ਮੈਂ ਕੱਲ ਗਿਆ ਜੀ ਦਿਖਾਉਣ। ਕੱਲ ਉਹ ਜਿਹੜੇ ਹੁਣ ਮੀਆਂ ਜੀ ਕਹਿੰਦੇ ਸੀ ਉਹ ਮੀਆਂ ਜੀ ਵਿਚਾਰਾ ਹੈ ਨਹੀਂ ਤਾਂ ਦੁਕਾਨ ਪਰ ਹੈਂ, ਕਹਿੰਦੀ ਮੈਨੂੰ ਕਹਿੰਦੀ ਕੁਲਚੇ ਹੀ ਖਿਲਾ ਦੋ ਜੇ ਬਰਗਰ ਨਹੀਂ ਖਿਲਾਉਣਾ।
ਨਹੀਂ ਮੈਂ ਕਿਹਾ ਤਾਂ ਜੀ ਮੈਂ ਸੁਣੋ ਇਹ ਝੂਠ ਬੋਲਦੇ ਆ। ਮੈਂ ਇਹ ਕਿਹਾ ਵੀ ਮੀਆਂ ਤਾਂ ਹੈ ਨਹੀਂ ਨਿਆਣਿਆਂ ਨੂੰ ਕੁਲਚੇ ਦੇ ਲਾ।
ਹਾਂ।
ਕਹਿੰਦਾ ਰਹਿਣ ਦੇ ਨਿਆਣਿਆਂ ਨੂੰ ਨੀ ਦੇਣਾ ਆਪਾਂ ਦੋਨੇ ਖਾ ਲੈਂਦੇ ਆ। ਫਿਰ ਮੇਰਾ ਕੀ ਕਸੂਰ ਹੈ ਚ? ਆਉਂਦੇ ਆਉਂਦੇ ਨੇ ਸਪਰਿੰਗ ਰੋਲ ਦੀਆਂ ਤਿੰਨ ਪਲੇਟਾਂ ਪੈਕ ਕਰਾ ਲਈ।
ਉਹ ਤੁਹਾਨੂੰ ਇੰਨਾ ਸਮਝਾਉਂਦੇ ਸਾਰੇ ਸਬਸਕ੍ਰਾਈਬਰ ਆਪਣੇ ਜਿਹੜੇ ਸਾਡੇ ਵੀਰ ਭੈਣਾਂ ਭਾਈ ਅਹ ਵੀ ਉਹ ਸਾਰੇ ਕਹਿੰਦੇ ਆ ਵੀ ਤੁਸੀਂ ਫਾਸਟ ਫੂਡ ਖਾਣਾ ਛੱਡ ਦਿਓ ਹੈਂ ਆਇਲੀ ਖਾਣਾ ਵੀ ਛੱਡ ਦਿਓ ਜਿਹੜਾ ਤੜਕਾ ਲਾਉਂਦੇ ਆਪਾਂ ਸਬਜ਼ੀਆਂ ਨੂੰ ਉਹ ਵੀ ਛੱਡ ਦਿਓ।
ਮੈਂ ਤਾਂ ਪਤਲੀ ਹੋ ਗਈ। ਅੱਛਾ ਜੀ। ਤੁਸੀਂ ਬਿਨਾਂ ਤੜਕੇ ਤੇ ਖਾ ਲਓਗੇ?
ਨਾਰਮਲ ਖਾਣਾ ਖਾਓ।
ਪਹਿਲਾ ਸਾਗ ਤਾਂ ਬਿਨਾਂ ਤੜਕੇ ਤੁਹਾਡੇ ਅੰਦਰ ਨਹੀਂ ਜਾਂਦਾ।
ਇਹ ਵੀ ਪੰਗਾ ਨਾ ਵੀ ਕਿ ਤੁਸੀਂ ਤੜਕਾ ਲਾਉਣਾ
ਪੰਗਾ ਤਾਂ ਹੈਗਾ ਪੰਗਾ ਤਾਂ ਮੈਂ ਮੈਂ ਗੱਲ ਕਰਦਾ।
ਪਹਿਲਾ ਤੜਕਾ ਨਾ ਜਿੰਨੇ ਵੀ ਮੇਰੇ ਤਾਂ ਸਾਡੇ ਕਿੰਨੀ ਤਾਂ ਜਿੰਨੇ ਵੀ ਆ ਬਈ ਪਹਿਲਾ ਸਾਗ ਬਿਨਾਂ ਤੜਕੇ ਤੇ ਖਾਂਦੇ।
ਹੂੰ।
ਖਾਂਦੇ ਆ ਸਾਰੇ।
ਠੀਕ ਹੈ? ਇੱਥੇ ਮੈਂ ਤਾਂ ਜਿੱਦਣ ਦੀ ਆਈ ਆ ਜੀ ਕਹਿੰਦੀ ਜੀ ਥਾਲ ਨੂੰ ਪਹਿਲੀ ਵਾਰ ਤੜਕਾ ਲੱਗਦਾ।
ਨਹੀਂ ਸਿਰਫ ਆਪਣੇ ਘਰ 'ਚ ਆ ਜੇ ਤੇ ਸੱਚੀ ਪੁੱਛੇ।
ਹੂੰ।
ਆਪਣੇ ਘਰ 'ਚ ਆ ਆਪਣੇ ਵੀ ਸਾਰੇ ਬੇਬੇ ਬੂਬੇ ਸਾਰੇ ਨਾਰਮਲ ਖਾਂਦੇ ਆ, ਜਿੱਦਣ ਬਣਾਉਂਦੇ ਆ ਤਾਜ਼ਾ।
ਇਹ ਫਿਰ ਤਾਂ ਹੀ ਤਾਂ ਰੋਗ ਆਪਾਂ ਨੂੰ ਵੀ ਆ। ਨਾਰਮਲ ਵਧੀਆ ਰਹਿੰਦਾ ਉਹ।
ਹਾਂ ਤਾਜ਼ਾ ਬਸ।
ਉਹ ਚ ਹਰਿਆਈ ਉਹ ਹਰਿਆਈ ਹੁੰਦੀ ਆ ਉਹ ਚ ਕੋਈ ਫਾਲਤੂ ਚੀਜ਼ ਨਹੀਂ ਹੁੰਦੀ।
ਦੂਏ ਦਿਨ ਤੜਕਣਾ।
ਮੈਂ ਸੋਚਦਾ ਵੀ ਜਦ ਅਸੀਂ ਨਾ ਕਿਸੇ ਮਜਬੂਰੀ 'ਚ ਫਸ ਜਾਂਦੇ ਆ ਜੀ।
ਫੇਰ ਅਸੀਂ ਉਹ ਕੰਮ ਨੂੰ ਕਰਦੇ ਨਹੀਂ ਨਹੀਂ ਸੀ ਉਹ ਕੰਮ ਨੂੰ ਕਰਦੇ।
ਹੂੰ।
ਹੁਣ ਜਿਵੇਂ ਨਾ ਮੇਰਾ ਇੱਧਰ ਜਾਨ ਮਾਲ ਦਾ ਡੈਡੀ ਸੀ, ਅੰਕਲ ਇਹ ਕਹਿੰਦੇ ਹੁੰਦੇ ਸੀ ਉਹਨੂੰ ਸਾਰੇ ਹੀ।
ਹੂੰ।
ਤੇ ਉਹ ਅੰਕਲ ਨਾ ਵੀ ਇੰਨੀਆਂ ਤੜਕੇ ਲਾ ਕੇ ਚੀਜ਼ਾਂ ਖਾਂਦਾ ਹੁੰਦਾ ਸੀ ਵੀ ਪੁੱਛੋ ਕੁਛ ਨਾ, ਇੰਨਾ ਸਵਾਦ ਸੀ ਬਣਾਉਣ ਦਾ। ਆਂਟੀ ਤੇ ਅੰਕਲ ਨੂੰ ਮਤਲਬ ਪੂਰਾ ਚਸਕਾ ਸੀ।
ਚਟਪਟੀਆਂ ਜਿਹੀਆਂ ਚੀਜ਼ਾਂ।
ਹਾਂ, ਤੇ ਜਦੋਂ ਅੰਕਲ ਨੂੰ ਪ੍ਰੋਬਲਮ ਕ੍ਰੀਏਟ ਹੋਈ ਵੀ ਦਿਮਾਗੀ ਤੌਰ ਤੇ ਉਹ ਲੱਗੇ ਸੀ ਥੋੜ੍ਹਾ ਜਿਹਾ ਪਜ਼ਲ ਹੋਣਾ, ਉਹਨਾਂ ਨੂੰ ਅਹ, ਅਹ, ਦੌਰਾ ਜਿਹਾ ਪੈ ਜਾਂਦਾ ਸੀ, ਤਾਂ ਡਾਕਟਰ ਨੇ ਉਹਨਾਂ ਦਾ ਸਾਰਾ ਕੁਛ ਬੰਦ ਕਰਤਾ ਸੀ।
ਹੂੰ। ਪ੍ਰੋਬਲਮ
ਫਿਰ ਉਹ ਉਹਨਾਂ ਨੇ ਜਦ ਤੋਂ ਖਾਣਾ ਸ਼ੁਰੂ ਕਰਿਆ।
ਨਾਰਮਲ ਖਾਣਾ। ਹੂੰ।
ਹੈਂ, ਹਜੇ ਹੁਣ ਸਾਨੂੰ ਮਹਾਰਾਜ ਦੀ ਕਿਰਪਾ ਨਾਲ ਹਜੇ ਕੋਈ ਪ੍ਰੋਬਲਮ ਇੱਦਾਂ ਦੀ ਕ੍ਰੀਏਟ ਹੋਈ ਨਹੀਂ, ਨਾ ਹੋਵੇ, ਹੌਲੀ ਹੌਲੀ ਘਟਾ ਦਾਂਗੇ। ਹਾਂ
ਨਹੀਂ ਵੈਸੇ ਉਹ ਵਧੀਆ ਗੱਲ ਆ।
ਮੇਰੇ ਤਾਂ ਨਾ ਬੈਠੇ ਤੇ ਵੀ ਚੀਜ਼ ਪੈਂਦੀ ਆ।
ਹਾਂ, ਫਿਰ ਖੜੀ ਹੋ ਜਾ।
ਖੜੀ ਹੋ ਕੇ ਤਾਂ ਹੋਰ ਪੈਂਦੀ ਆ।
ਹੈਂ, ਫਿਰ ਬਹਿ ਜਾ, ਜਾਂ ਫਿਰ ਜਾਂ ਜਾਂ ਖੜ ਜਾਂ ਖੜ ਜਾਂ ਖੜੇ ਤੇ ਪੈਣ ਲੱਗ ਗਈ ਤਾਂ ਬਹਿ ਗਈ, ਜਾਂ ਬੈਠੇ ਤੇ ਪੈਣ ਲੱਗ ਗਈ ਤਾਂ ਪੈ ਗਈ, ਜਾਂ ਪਏ ਤੇ ਪੈਣ ਲੱਗ ਗਈ ਤਾਂ ਖੜ ਗਈ।
ਫੇਰ ਬਹਿ ਜਾ।
ਉਹ ਤਾਂ
ਬਸ।
ਨਹੀਂ ਮੇਰੀ ਗੱਲ ਸੁਣ ਹੁਣ ਬਾਹਰ ਨਿਕਲੇ ਧੁੱਪਾਂ ਸਮਝ ਗਿਆ ਨਾ ਮੇਰੀ ਗੱਲ ਇਹਦੀ ਪਹਿਲਾਂ ਇੱਕ ਵਾਰ ਨਾਲੇ ਚੰਗੀ ਤਰ੍ਹਾਂ ਮਾਲਿਸ਼ ਕਰ।
ਹਾਂ। ਹੂੰ।
ਦਿਖਾ ਲਿਆ ਨਾਲੇ ਇਹਨੂੰ ਵਿੱਕੀ ਮੈਂ ਤਾਂ ਤੈਨੂੰ ਇਹ ਕਹਿਣੀ ਆ। ਮਾਂ ਤਾਂ ਚੱਲ ਹੁਣ ਮੈਨੂੰ ਤੇਰੇ ਕਹੇ ਤੇ ਕਹਿਣਾ ਪੈਂਦਾ।
ਮੈਂ ਮੈਨੂੰ ਮੈਨੂੰ ਪਤਾ, ਮੇਰੀ ਗੱਲ ਸੁਣੋ, ਪਤਾ ਕਿਆ ਹੈ, ਡਾਕਟਰਾਂ ਨੇ ਦੇਣੀ ਆ ਪੇਨ ਕਿਲਰ। ਉਹ ਪੇਨ ਕਿਲਰ ਸਲੀਆਂ ਸਾਡੇ ਵਾਸਤੇ ਬਹੁਤ ਗਲਤ ਹੈ।
ਉਹ ਤਾਂ ਹੈਗੀ ਓ ਆ।
ਮੈਂ ਤਾਂ ਬਹੁਤ ਘੱਟ ਪੇਨ ਕਿਲਰ ਲੈਂਦੀ ਆ ਪੁੱਛ ਲਾ ਅੰਨ ਸਰਦੇ ਲੈਣੀ ਪੈਂਦੀ ਆ ਮੈਨੂੰ। ਪੁੱਛ ਲਾ ਦੀਦੀ ਤੇ। ਮੈਂ ਨੀ ਦੀਦੀ ਲੈ ਕੇ ਰਾਜ ਪੁੱਛ ਲਾ ਦੀਦੀ ਚਾਹੇ।
ਵੀਡੀਓ ਖਾ ਲੈਂਦੀ ਆ ਇਹਦੀਆਂ ਸਾਰੀ ਚੱਕ ਕੇ।
ਮੈਨੂੰ ਤਾਂ ਹੀ ਤਾਂ ਹਾਸੀ ਆ ਗਈ ਮੈਂ ਕਿਹਾ ਕਿਆ ਕਹਾਂ।
ਨਹੀਂ ਮੈਂ ਉਹ ਵੀ ਵੈਸੇ ਵੀ ਅਭੀ ਮੇਰਾ ਆਪਣੇ ਆਪ ਹਟਣ ਦੀ ਕੋਸ਼ਿਸ਼ ਕਰੇ ਫਿਰ ਵੀ ਮੈਂ ਬਹੁਤ ਘੱਟ ਲੈ ਕੇ ਰਾਜੀ ਆ।
ਲੈ ਮੈਂ ਹੁਣ ਦੇਖੋ ਜੀ, ਮੈਨੂੰ ਉੱਥੇ ਹੱਥ ਵੀ ਨਹੀਂ ਲਾਉਣ ਦਿੰਦੀ ਜਿੱਥੇ ਤੇ ਦਰਦ ਹੁੰਦਾ। ਮੈਂ ਤਾਂ ਐ ਮਾਲਸ਼ ਵੀ ਕਰ ਦਿੰਦੀ ਪਿਆਰ ਨਾਲ, ਫੇਰ ਵੀ ਐ ਹੁਣ ਕਿਆ ਭਾਈ, ਆਖਰ ਨੂੰ ਮੇਰੀ ਘਰ ਵਾਲੀ ਐ, ਕਿਆ ਕਰੀਏ। ਬਸ
ਹੁਣ ਇਹਨੇ ਮੈਂ ਕਹਿੰਦਾ ਮੈਨੂੰ ਸਮਝ ਗਈ ਏ।
ਮੈਂ ਲੈ ਦੱਸ, ਮੈਂ ਕਿਹਾ ਜੀ ਕੁਛ, ਮੈਂ ਕਿਹਾ ਹੀ ਨੀ।
ਕਿਹਾ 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 ਕਿਹਾ।
ਇਹ- ਇਹਦਾ ਬਾਤ ਚੱਲੇ ਦਾ ਵੀ ਜਿੱਕਣਾ ਇਹਦੀ ਬਾਂਹ ਦੁਖਦੀ ਵੀ ਮੇਰੀ ਵੀ ਸਾਲੀ ਉੱਦਾਂ ਹੀ ਦੁਖਣ ਲੱਗ ਜਵੇ ਤਾਂ ਦਵਾ ਮਾਈ ਮੰਗੀ ਜਾਂਦੀ ਹੈ ਪਈ ਪਈ।
ਆ ਕਾਹਦਾ ਮੈਂ ਗੁੱਸੇ ਮੈਂ ਦੇਖਿਆ ਮੈਂ ਸਾਰੇ ਕਮੈਂਟ ਕਰਨਗੇ ਮੈਨੂੰ।
ਕਿਆ?
ਹਾਂ।
ਮੈਂ ਇੰਨੀ ਵੀ ਨਹੀਂ ਖਰਾਬ ਹੈਗੀ ਵੀ ਮੈਂ ਦੁਆਵਾਂ ਮੰਗੂੰਗੀ।
ਤੇ ਤੇਰਾ ਹੁਣ ਜਿਹੜਾ ਹਿਸਾਬ ਉਹ ਜ- ਜਿਹੜਾ ਹਿਸਾਬ ਨਾਲ ਮੇਰੇ ਗੋਡੇ 'ਤੇ ਮੋਬਾਈਲ ਮਾਰੀ ਜਾਂਦੀ ਹੈ, ਗੋਡਾ ਕਿਆ ਠੀਕ ਰਹਿ ਜਾਣਾ ਇਹ ਹੱਡ ਪਰ।
ਉਹ ਪਤਾ ਹੈ ਸਾਰਿਆਂ ਨੂੰ ਮਜ਼ਾਕ ਕਰਦੇ ਨੇ।
ਹੁਣ ਮੈਂ ਕਿਆ ਕਰਾਂ ਹੱਥ ਨਾਲ ਉਂਗਲੀਆਂ ਟੁੱਟਦੀਆਂ ਨੀ ਖੱਬੇ ਹੱਥ ਨਾਲ।
ਹੁਣ ਮੈਂ ਕਿਆ ਕਹਾਂ ਵੀ ਮੈਂ ਵੀ ਨਹੀਂ ਹੁਣ ਇਹ ਕਹਿੰਦਾ ਚੰਗਾ ਲੱਗਦਾ ਵੀ ਤੇਰੀ ਬਾਂਹ ਦੁਖੀ ਹੋ ਜਾਵੇ, ਮੇਰੀਆਂ ਤਾਂ ਉਂਗਲੀਆਂ ਸਲਾਮਤ ਰਹੂੰਗੀਆਂ। ਹੁਣ ਤਾਂ ਪ੍ਰਸਾਦਾ ਛਕ ਲਿਆ, ਬਾਹਰ ਧੁੱਪ ਨਿਕਲਿਆ ਹੀ ਹੈਂ।
ਹਾਂ ਹਾਂ ਹਾਂ।
ਅੱਜ ਅਹ, ਤਕਰੀਬਨ ਵੱਜ ਗਏ ਜੀ ਉੱਪਰ ਉਹ 12:30
ਸਾਢੇ ਬਾਰਾਂ।
ਸਾਢੇ ਬਾਰਾਂ।
ਹੋਣ ਵਾਲਾ, ਧੁੱਪ ਹੁਣ ਨਿਕਲੀ, ਧੁੰਦ ਹੈਗੀ ਸੀ ਬਹੁਤ ਜ਼ਿਆਦਾ ਅੱਜ।
ਇੱਕ ਤਾਂ ਪੈ ਅਹ ਪਤਾ ਕਿਆ ਹੈ ਕਿ ਧੁੱਪਾਂ 'ਚ ਬੈਠਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਹੱਡ ਖੁੱਲ ਜਾਂਦੇ ਆ। ਇਹ ਬਹਿੰਦੀ ਨਹੀਂ ਹੈਗੀ।
ਨਾਲੇ ਇਹ ਇਹ ਰਹਿੰਦੀ
ਉਹ
ਓਹੋ।
ਨਹੀਂ
ਕੱਲ ਕਿੰਨੀ ਤੇਜ਼ ਧੁੱਪ ਸੀ।
ਹੂੰ।
ਬਸ ਕਰੀ ਰਾ ਉਹ ਜਸਵੀਰ ਆ ਗਈ ਤਾਂ ਮੈਂ ਇਹਨੂੰ ਕਿਹਾ ਬਾਹਰ ਨੂੰ ਲੈ ਜਾ।
ਹੂੰ।
ਤਾਂ ਬਹਿ ਗਈ 10 ਮਿੰਟ ਫਿਰ ਵੀ ਅੰਦਰ ਨੂੰ ਤਕਾਵੇ ਪੈਚ ਮੈਂ ਕਹਿੰਦੀ ਮੈਂ ਤਾਂ ਅੰਦਰ ਜਾ ਕੇ।
ਅੰਦਰ ਇਹ ਬਾਹਰ ਬਾਹਰ ਪਿਆ ਜੰਤਰ ਨਹੀਂ ਨਾ ਚੱਲਦਾ ਹੈਗਾ।
ਚੱਲਦਾ ਹੈ।
ਇਹ ਦਿਖਦਾ ਨਹੀਂ ਬਾਹਰ ਤੇ।
ਸੂਰਜ ਦਿਖਦਾ ਵਿੱਚ।
ਇਹਦੇ ਜਿਹਨੂੰ ਕੁਝ ਦਿਖਦਾ ਨਹੀਂ ਕਲੀਅਰ ਇਹ ਸਾਲਾ ਜੰਤਰ ਇਹ ਅੰਦਰ ਨੂੰ ਖਿੱਚੀ ਜਾਂਦਾ ਵੀ ਅੰਦਰ ਆ ਜਾਵੇ।
ਹਾਂ।
ਨਹੀਂ ਮੈਂ ਰੀ ਤਾਂ 2 ਵਜੇ ਆ ਕੇ ਅੰਦਰ ਸੌਂ ਗਈਆਂ ਫਿਰ।
ਇਹ ਵੀ ਗੱਲ ਆ ਨਾ ਯੰਤਰ ਖਿੱਚਦਾ ਅੰਦਰ ਨੂੰ।
ਇੱਕ ਇੱਕ ਹੋਰ ਪੰਗਾ ਹੋਰ ਹੋਇਆ ਬਾਈ ਜੀ ਇਹ ਰਾਤ ਨੂੰ ਕੋ ਸਤਾਨਾ ਜਿਹੜਾ ਨਾਟਕ ਆਹ ਦੇਖਣ ਲੱਗੀ ਉਹਦੇ ਪਰ ਹੌਟ ਸਟਾਰ ਪਰ ਉਹਦੇ ਪਰ ਭੈੜੀਆਂ ਭੈੜੀਆਂ ਜਿਹੀਆਂ ਕੂਕਾਂ ਵੱਜੀ ਜਾਂਦੀਆਂ ਸਾਲੀਆਂ ਮੈਨੂੰ ਵੀ ਨਹੀਂ ਨੀਂਦ ਆਉਂਦੀ।
ਨਾ ਨਾ।
ਰਾਤ ਨੂੰ ਮੈਨੂੰ ਵੀ ਡਰ ਲੱਗਣ ਲੱਗ ਜਾਂਦਾ। ਇਹਨੂੰ ਤਾਂ ਕਹਾਣੀ ਦਾ ਤਾਂ ਹੁਣ ਸਾਰਾ ਪਤਾ ਵੀ ਉਹਦੇ 'ਚ ਕਿਆ ਚੱਲਦਾ। ਮੈਨੂੰ ਉਹਦੇ 'ਚ ਕੱਖ ਵੀ ਨਹੀਂ ਪਤਾ ਮੈਨੂੰ ਇੰਟਰਸਟ ਹੀ ਨਹੀਂ ਹੈਗਾ।
ਬਸ ਫੇਰ ਆ ਉਦਾਂ ਤਾਂ ਕਹਿੰਦੀ ਹੈ ਨਿਆਣੇ ਨੂੰ ਕਹਿੰਦੀ ਹੈ ਇਹ ਵੀ ਤੁਸੀਂ ਸ਼ੁਭਰੀਤ ਨੂੰ ਡਰਾਉਂਦੇ ਡਰਾਈ ਵੀ ਤਾਂ ਆਪ ਆ।
ਹਾਂ।
ਹਾਂ
ਹਾਂ ਉਹਦੇ ਕੋਲ ਪੂ
ਕਾਲਾ ਕਾਲਾ ਦਿਖਾ ਦਿਖਾ ਕੇ ਲੈ।
ਸ਼ੁਭਰੀ ਤਾਂ ਦੇਖਦੀ ਵੀ ਨਹੀਂ।
ਉਹਦੇ ਚੀਕਾਂ ਤਾਂ ਉਹਦੇ ਕੋਲ ਵੱਜਦੀ।
ਹਾਂ। ਹਾਂ।
ਹਾਂ ਪਤਾ ਤਾਂ ਹੈਗਾ
ਉਹ ਤਾਂ ਮੈਂ ਦਿਨ ਚ ਦੇਖ ਲਿਆ।
ਉਹ ਪਤਾ ਉਹ ਜਿਹੇ ਭੂਤ ਪ੍ਰੇਤਾਂ ਵਾਲੇ ਨਾਟਕ ਦੇਖੀ ਜਾਂਦੇ ਉਹੋ ਜਿਹੇ ਤੈਨੂੰ ਚਿੰਬੜ ਕੇ ਦੇਖਿਆ ਹੁਣ ਦੇਖਿਆ ਕਿਆ ਹਾਲ ਕਰਤਾ ਤੇਰਾ ਉਹਨਾਂ ਨੇ।
ਐਡਾ ਬੜਾ ਤਾਂ ਚਿੰਬੜਿਆ ਮੈਂ ਹੋਰ ਦੀ ਕਸਰਾ ਨਾ।
ਚਲੋ ਮੈਂ ਵੀ ਭੂਤ ਪ੍ਰੀਤਾਂ 'ਚ ਆ ਗਿਆ ਚੱਲ।
ਅੱਖ ਦੇਖੋ ਆ ਕਾਲਾ ਆ ਕਾਲਾ।
ਕੋਈ
ਕੰਮ ਕਰ
ਆ।
ਨਾ ਖੇਤ ਤੇ ਆਇਆ ਹੈ।
ਕੰਮ ਕਰਕੇ ਆਇਆ ਮੈਂ ਮਿਸਤਰੀ ਗੱਲ ਲੱਗਿਆ। ਹਾਂ।
ਦੋ ਹੀ ਵਾਰ ਰੋਟੀ ਖਾ ਲਈ ਆ ਕੇ ਅਗਲੇ ਨੇ ਤੀ ਵਾਰ।
ਹਾਂ। ਦੋ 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 ਚਮਚੇ ਦੋ ਚਮਚੇ ਖਾਦੇ ਉਹ ਵੀ ਕਹਿੰਦੀ ਜੀ ਇਹ- ਇਹਨੇ ਮੈਨੂੰ ਕਿਹਾ ਕਹਿੰਦੀ ਜੀ ਤੁਸੀਂ ਥੋੜੇ ਜਿਹੇ ਦੋ ਚਮਚੇ ਖਾ ਲਓ ਮੈਨੂੰ ਤਾਂ ਤਾਂ
ਬਸ ਸਾਰੀ ਰੋਟੀ ਇਹ ਨਹੀਂ ਖਾਧੀ ਆ।
ਹਾਏ ਕਿੰਨਾ ਝੂਠਾ
ਸਬਜ਼ੀ ਸਵਾਦ ਲੱਗਣੀ ਹੈ। ਕਹਿੰਦੀ ਤਾਂ ਸਬਜ਼ੀ ਸਵਾਦ ਲੱਗਣੀ ਨਹੀਂ ਕਹਿੰਦੀ ਮੈਨੂੰ।
ਮੈਂ ਧਮਕੀ ਪਤਾ ਕਿਹੜੀ ਸੀ? ਹਾਂ ਰੋਟੀ ਖਾਣੀ ਆ ਖਾ ਲੈ ਨਹੀਂ ਮੈਂ ਖਾ ਲੈਣੀ ਸਾਰੀ।
ਉਹ ਠੀਕ ਹੈ ਧਮਕੀ ਆਇਓ ਦੇਵੜੀ ਦੀ। ਭਾਈ ਮੈਂ ਗਰਮ ਕਰਕੇ ਲੈ ਕਦਰ ਨਾ ਪਾਵੇ ਰੋਟੀ ਦੀ ਜੀ। ਫਿਰ ਮੈਂ ਤਾਂ ਹੁਣ ਆਇਓ ਕਹਿਣਾ ਤਾਂ ਵੀ ਭਾਈ ਮੈਂ ਮਾਂ ਨਹੀਂ ਮੈਂ ਹੀ ਖਾ ਲੈਣੀ।
ਨਾ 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 ਕਦਰ। ਨਹੀਂ ਐ ਕਰੋ ਬਾਂਹ ਨੂੰ ਮੇਰੀ ਉਹਨੇ ਮਾਲਿਸ਼ ਕਰ ਦੋ। ਦੁਪਹਿਰ ਤੱਕ ਦੇਖਦੇ ਹਾਂ ਜੇ ਠੀਕ ਹੋ ਗਈ ਤਾਂ ਠੀਕ ਆ ਨਹੀਂ ਫਿਰ ਮੈਂ ਦਿਖਾਉਣ ਜਾਣਾ।
ਕੀ ਨੂੰ ਦਿਖਾਉਣ ਦੇਣਾ।
ਲੈ ਫੇਰ ਮਜ਼ਾਕ ਉਡਾਈ ਜਾਂਦਾ।
ਉਹ ਠੀਕ ਕਰ ਦੇਣੀ ਮੈਂ ਦੇਖੀ ਜਾਵਾ।
ਤੇ ਮੈਂ ਤੈਨੂੰ ਪਤਾ ਤਾਂ ਹੈਗਾ ਵੀ ਮੀਆਂ ਚਲੇ ਜਾਂਦਾ 1:30 ਵਜੇ।
ਹਨਾ ਵੀ?
ਉਹ ਰੇ ਹੈ ਹੀ ਨਹੀਂ ਉਹ ਮੈਂ ਫੋਨ ਕਰ ਲਿਆ ਉਹ ਆਪਣੇ ਤੇ ਉੱਥੇ ਨੂੰ ਗਿਆ ਵਾ।
ਨਹੀਂ ਤੇਰੀ ਗੱਲ ਤੇ ਸੰਦੀਪ ਕੁਰੇ ਤੂੰ ਜਦੇ ਉਹਦਾ ਨੰਬਰ ਨੋਟ ਕਰਨਾ ਦਾ।
ਹੈਗਾ ਇਹਦੇ ਕੋਲ ਦੋਸਤ ਦਾ ਨੰਬਰ ਉਹਦੀ ਕੋਲੇ ਆ ਦੁਕਾਨ।
ਦੋਸਤ ਦੀ ਗੱਲ ਨਹੀਂ ਹੈਗੀ ਉਹਦੇ ਪਰ ਪੁੱਛਣਾ ਬਹੁਤ ਲਿਖਿਆ ਵਾ ਜਦ ਤੱਕ ਦੁਕਾਨ ਪਰ ਪਹੁੰਚੇ ਗਏ ਤੇ ਤੁਸੀਂ।
ਉਹ ਨਾ ਮੇਰੀ ਗੱਲ ਹੈ ਮੈਂ ਕਹਿੰਦਾ ਵੀ ਉਹਨੇ ਵੀ ਮਾਲਸ਼ ਕਰਨੀ ਕਿ ਮਾਲਸ਼ ਮੈਂ ਕਰਨੀ ਹੈ।
ਉਹਨਾਂ ਦੀ ਮਾਲਸ਼ ਦਾ ਤਰੀਕਾ ਤੇਲ ਦਾ ਹੋਰ ਆ।
ਮਾਲਸ ਤਾਂ ਕਰ
ਅੱਛਾ ਜੀ ਤੁਹਾਨੂੰ ਪਤਾ ਜੀ।
ਹਾਂ। ਹਾਂ।
ਜਦ ਤਾਂ ਉੱਥੇ ਤਾਂ ਰੋਂਦੀ ਆਈ ਮੈਨੂੰ ਅੱਗ ਲਾਤੀ ਤੀ ਮੇਰੇ ਗਲਾਸ ਲਾਤਾ। ਮੈਨੂੰ ਕਿੱਥੇ ਫਸਾਤਾ ਲਿਆ ਕੇ ਇਹ ਮੀਆਂ ਸ਼ੀਆਂ ਕੋ ਕੁਛ ਨਹੀਂ ਹੈਗਾ। ਹੁਣ ਹੁਣ ਮੀਆਂ ਕਿੱਥੇ ਤੇ ਹੈਗਾ? ਕਹਿੰਦੀ ਮੈਨੂੰ ਤਾਂ ਬਹੁਤ
ਪਰ ਉਹਨੇ ਵੀ ਸੈੱਟ ਨਹੀਂ ਕਰੀ ਬਾਂਹ ਕਹਿੰਦਾ ਤਾਂ ਤੀ ਮੈਂ ਕਰ ਦੂੰਗਾ।
ਉਹ ਚੱਲ ਇਹ ਕਿਸਮਤ ਦੇ ਆ ਦੁੱਖ ਸੁੱਖ।
ਮੈਂ ਹੀ ਲੈਣੇ ਦੁੱਖ।
ਹਾਂ ਇਹ ਦੁੱਖ ਸੁੱਖ ਆਪਣੀ ਆਪਣੀ ਕਿਸਮਤ ਦੇ ਆ।
ਇਹ ਤੇ ਤੂੰ ਕਹਿੰਦੀ ਮੈਂ ਹੀ ਲੈਣੀ ਹੈ ਤੇਰੇ ਬਾਰੇ ਇਹ ਕੁਛ ਨਹੀਂ ਹੈਗਾ।
ਨਾ, ਮੈਂ ਇੱਕ ਹਾਂ।
ਹਾਂ।
ਕਿੱਡੇ ਕਿੱਡੇ ਦੁਨੀਆ ਦੇ ਵਿੱਚ ਰੋਗ ਪਏ ਆ ਜਿਹੜੇ ਨਹੀਂ ਕੱਟ ਹੁੰਦੇ।
ਹਾਂ।
ਹੁਣ ਤੁਸੀਂ ਚਾਹੁੰਦੇ ਹੋ ਵੀ ਮੈਨੂੰ
ਲੈ ਗੱਲ ਉਹ ਨਹੀਂ ਗੱਲ ਕਰਦੇ।
ਨਹੀਂ ਮੈਂ ਤੇਰੇ ਮਨ ਨੂੰ ਕਹਿੰਦੀ ਜਿਵੇਂ ਤੈਂ ਕਿਹਾ ਏ ਵੀ ਮੈਨੂੰ ਇਹ ਦੇਣਾ ਦਾ ਦੁੱਖ।
ਹਾਂ। ਉਹ ਮੈਂ ਥੋੜ੍ਹਾ ਉਰੇ ਰੋਈ ਜਾਵਾਂ ਵੀ ਮੈਂ ਮੇਰੇ ਗੋਡੇ ਪਰ ਇਹਨੇ ਪਤਾ ਨਹੀਂ ਕਿੰਨੀ ਵਾਰ ਫੋਨ ਮਾਰਿਆ ਵੀ ਮੈਂ ਕਿੱਕਣਾ ਤੁਰਦਾ।
ਨਹੀਂ ਇਹ ਪਤਾ ਕਿਆ ਸ਼ਾਇਦ ਕੋਈ ਬਹੁਤ ਬੜਾ ਬਹੁਤ ਜ਼ਿਆਦਾ ਸੰਕਟ ਆਉਣਾ ਦਾ ਜੋ ਪਰਮਾਤਮਾ ਨੇ ਤੇਰੀ ਬਾਂਹ ਪਰ ਦੇ ਕੇ ਕੱਟਤਾ।
ਊਂ ਤੇਰੇ ਸਿਰ ਸੁਰ ਦੇ ਅੰਦਰ ਸੱਟ ਲੱਗ ਜਾਂਦੀ ਕੋਮਾ 'ਚ ਪਈ ਰਹਿੰਦੀ
ਹਾਂ।
ਹਾਂ ਕਈ ਵਾਰ ਐਸੀਆਂ ਕਈ ਵਾਰ ਐਸੀਆਂ ਵਿਧੀਆਂ ਹੁੰਦੀਆਂ ਨਾ ਬਹੁਤ ਟਾਈਮ ਲੰਘਣੇ ਦੇ ਬਾਅਦ ਆਪਾਂ ਨੂੰ ਸਮਝ ਆਉਂਦੀ ਹੈ ਵੀ ਇਹ ਕਿੱਧਰ ਦੇ ਕਿੱਧਰ ਪਰਮਾਤਮਾ ਨੇ ਘੜੀਆਂ ਜੋੜਤੀਆਂ ਤੀਆਂ।
ਬਸ ਇਹ ਪਰਮਾਤਮਾ ਦੇ ਰੰਗ ਆ ਇਹ। ਮੈਂ ਵੀ ਕਹਿੰਦਾ ਤਾਂ ਜਿਹੜੀ ਮੇਰੇ ਨਾਲ ਟ੍ਰੈਜਡੀ ਹੋਈ ਸੀ ਵੀ ਮੈਂ ਕਹਿੰਦਾ ਹੁੰਦਾ ਸੀ ਵੀ ਮੈਂ ਗੁਰੂ ਘਰ ਜਾਂਦਾ ਸੀ ਅੰਮ੍ਰਿਤ ਵੇਲੇ 2:30 ਵਜੇ 3 ਵਜੇ ਉੱਠ ਕੇ ਹੈਂ ਉੱਥੇ ਸੇਵਾ ਕਰੀ 2-2 ਘੰਟੇ 4-4 ਘੰਟੇ ਵੀ ਮੇਰੇ ਨਾਲ ਉਹ ਟ੍ਰੈਜਡੀ ਕਾਹਤੇ ਹੋਈ।
ਹੂੰ ਹੂੰ
ਪਰ ਹੁਣ ਜੇ ਉਹ ਚੀਜ਼ ਨੂੰ ਮੈਂ ਦੇਖਾਂ ਵੀ ਉਹ ਸੇਵਾ ਦਾ ਫਲ ਮੈਨੂੰ ਮਿਲ ਰਿਹਾ।
ਹਾਂ ਵੀ ਉਹ ਘੜੀ ਕਿੱਧਰ ਜੋੜੀ ਆ।
ਹਾਂ ਆਹ ਮਾਰਨ ਵਾਲੀ ਉਂਗਲੀਆਂ ਤੋੜਨ ਵਾਲੀ ਘਰ ਵਾਲੀ ਮਿਲ ਗਈ ਮੈਨੂੰ।
ਨਹੀਂ ਹੁਣ ਕਿਆ ਨਾ ਮਾਰਨੇ ਵਾਲੀ ਸਿੰਘ ਮਿਲ ਗਈ।
ਨਹੀਂ ਇਹ
ਕਿਆ ਕਿਹਾ
ਨਾ ਨਾ
ਹੈਗੀ ਆ ਵਿੱਕੀ।
ਤਾ?
ਨਾ ਆਹ ਲੈ ਉੱਠਣ ਨੂੰ ਤਿਆਰ ਆ ਜੀ ਇਹ ਤੇ ਪੂਰੀ ਹੁਣ ਗੁੱਸੇ ਦੇ ਵਿੱਚ ਕੰਮ ਹੋਇਆ ਪਿਆ ਖਰਾਬ।
ਅਹ,
ਮੈਂ ਹੁਣ ਇੱਥੇ ਵੀਡੀਓ ਕਰ ਦਿੰਦਾ ਜੀ ਬੰਦ।
ਨਹੀਂ ਨਹੀਂ ਕਿਆ ਕਹਿ ਗਏ ਮੈਨੂੰ?
ਹਾਂ?
ਕਿਆ ਕਹਿ ਗਏ ਤੁਸੀਂ?
ਮੈਂ ਤਾਂ ਕੁਝ ਵੀ ਨਹੀਂ ਕਹੇਗਾ ਤੈਨੂੰ, ਮੈਂ ਤੈਨੂੰ ਕਹਿ ਕੇ ਕਿੱਥੇ ਜਾਊਂਗਾ ਯਾਰ, ਮੈਂ ਪ੍ਰਸ਼ਾਦੇ ਛਕਣੇ, ਮੈਂ ਤੇਰੇ ਹੱਥ ਦੇ ਪ੍ਰਸ਼ਾਦੇ ਛਕਣੇ ਆ।
ਕਿਹਾ ਤਾ? ਕਿਆ ਕਿਹਾ ਤਾ?
ਮੈਂ ਕੁਝ ਨਹੀਂ ਲੈ।
ਸਿੰਘ ਮਾਰਤਾ।
ਚਲੋ ਬਾਹਰ ਲਾ ਦੋ ਚਲੋ।
ਹਾਏ ਹਾਏ ਹਾਏ, ਚਲੋ ਠੀਕ ਹੈ ਜੀ, ਮਿਲਦੇ ਆ ਮਹਾਰਾਜ।
ਆਦਰ ਪਹਿਲੇ ਸੁੱਤੀ ਪਈ ਕਹਿੰਦੀ ਵਾਹਿਗੁਰੂ।
ਆਏ ਮੇਰਾ ਪੁੱਤ ਟਿਕੜਿਆ।
ਵਾਹਿਗੁਰੂ ਕਹਿੰਦੀ ਸੁੱਤੀ ਪਈ।
ਪਰ ਸਰ ਬਾਹਰ ਬਹਿ ਗਏ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਬੋ ਭਲੇ ਸੋਨਿਆਲ
ਚੱਲ ਬਾ ਕਾਲ ਚੱਲ ਬਾਏ ਕਰਦੇ ਫਿਰ, ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਅਹ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ
ਪੂਰੀ ਨੀਂਦ ਕੱਢ ਲਈ ਇਹਨੇ।
ਚੜ੍ਹਦੀ ਕਲਾ ਚ ਰੱਖੇ।
ਕਲਾ 'ਚ ਰੱਖੇ। ਇਹ ਜੇ ਟਿੰਡ ਫੌੜੀਆਂ ਜੀ ਤਾਂ ਖੜਕਦੀਆਂ ਹੀ ਰਹਿਣੀਆਂ ਚਾਹੀਦੀਆਂ, ਅਹ ਤਾਂ ਜ਼ਿੰਦਗੀ ਦਾ ਆਨੰਦ ਕੁਛ ਹੋਰ ਹੀ ਹੁੰਦਾ ਫਿਰ।
ਹੂੰ ਤਾਂ ਹੀ ਵਧੀਆ ਲੱਗਦਾ। ਹਾਂ।
ਜੇ ਉਹੀ ਬੰਦਾ ਵੀ ਕੰਮਾਂ ਕਾਰਾਂ 'ਚ ਫਸੇ ਰਹੇ, ਜਨਾਨੀ ਵੀ ਕੰਮਾਂ ਕਾਰਾਂ 'ਚ ਫਸੇ ਰਹੇ, ਨੋਕ ਝੋਕ ਹੋਵੇ ਹੀ ਨਾ, ਫਿਰ ਜ਼ਿੰਦਗੀ ਦਾ ਸਾਲਾ ਸਵਾਦ ਹੀ ਨਹੀਂ ਆਉਂਦਾ ਜੀਣ ਦਾ।
ਹਾਂ।
ਆ ਕਿਆ ਕਹਿ ਗਈ?
ਸਹੀ ਗੱਲ ਆ।
ਹਾਂ।
ਆ ਕਾ ਕਹਿੰਦਾ ਆ ਕਾ ਕਹਿੰਦਾ ਪੁੱਤ ਹੁੰਦਾ ਇਹ ਮੇਰੇ ਨਾਲੇ ਪੈ ਜਾਂਦਾ ਜਦੇ।
ਚਲੋ ਠੀਕ ਹੈ ਜੀ।